ਸਿੱਧੂ ਬਾਈ ਮੇਰੇ ਨਾਲ 22 22 ਗਾਣਾ ਨਾ ਕਰਦਾ ਤੇ ਸ਼ਾਇਦ ਫਿਰ ਕੁਝ ਚੀਜ਼ਾਂ 'ਚ ਮੇਰੀ ਹੈਲਪ ਕੀਤੀ ਤਾਂ ਮੈਂ ਬਾਈ ਉਰੇ ਹੋਣਾ ਹੀ ਨਹੀਂ ਸੀ। ਇੱਥੇ ਤਾਂ ਮੈਂ ਹੋਣਾ ਹੀ ਕੀ ਸੀ, ਮੇਰੇ ਗਾਣੇ ਵੀ ਨਹੀਂ ਸੀ ਆਉਣੇ। ਤੇ ਬਾਈ ਸਿੱਧੂ ਬਾਈ ਦਾ ਤਾਂ ਬਹੁਤ ਵੱਡਾ ਯੋਗਦਾਨ ਆ ਤੇ ਸਿੱਧੂ ਤਾਂ ਆਲਵੇਜ਼ ਮੇਰੇ ਨਾਲ ਆ ਤੇ ਉਹਦਾ ਮੈਂ ਸਾਰੀ ਜ਼ਿੰਦਗੀ, ਮੈਂ ਕੀ ਮੇਰਾ ਪਰਿਵਾਰ ਵੀ ਸਾਰੀ ਜ਼ਿੰਦਗੀ ਉਹਦਾ thank you ਕਰੀ ਜਾਵੇ, ਉਹ ਵੀ ਘੱਟ ਆ।
ਘਰ ਤੋਂ ਚੱਲਣ ਲੱਗਿਆ ਅੱਜ ਸਿੱਧੂ ਦੀ ਯਾਦ ਆਈ ਸੀ ਜਦੋਂ ਉੱਥੋਂ ਘਰੇ ਚੱਲੇ ਵੀ ਮੇਰੀ ਫਿਲਮ ਆ ਰਹੀ, ਪਹਿਲੀ ਸ਼ੁਰੂਆਤ ਹੈਗੀ ਹੈ?
ਸਿੱਧੂ ਬਾਈ ਜਿੱਦੇ, ਕਿਉਂਕਿ ਗਿੱਲ ਬਾਈ ਨਾਲ ਵੀ ਬਹੁਤ ਪਿਆਰ ਸੀ ਸਿੱਧੂ ਬਾਈ ਦਾ, ਤੇ ਅਸੀਂ ਜਿੱਦੇ ਵੀ ਫਿਲਮ ਦੀ ਕੋਈ ਗੱਲ ਕਰਦੇ, ਮਤਲਬ ਸਿੱਧੂ ਬਾਈ ਦਾ ਜ਼ਿਕਰ ਹੁੰਦਾ ਹੀ ਹੁੰਦਾ। ਅੱਜ ਵੀ ਹੁਣੇ ਅਸੀਂ ਇੱਥੇ ਬੈਠੇ ਸੀ ਤੇ ਸਨੈਪਚੈਟ ਵਾਲੀ ਗੱਲ ਨੂੰ ਲੈ ਕੇ ਸਿੱਧੂ ਬਾਈ ਦਾ ਜ਼ਿਕਰ ਹੋਇਆ। ਬਾਕੀ ਮੇਰੇ ਇੱਧਰ ਡੋਲੇ ਤੇ ਬੈਠਾ ਸਿੱਧੂ ਤੇ ਹਮੇਸ਼ਾ ਝੋਟਾ ਨਾਲ ਹੀ ਆਪਣੇ। ਨਹੀਂ ਨਹੀਂ ਬਾਈ, ਸਨੀ ਦਿਓਲ ਵੀ ਆਪਾਂ ਤੋਂ ਬਹੁਤ ਵੱਡਾ ਐਕਟਰ ਆ ਤੇ ਸ਼ਾਹਰੁਖ ਖਾਨ ਵੀ ਬਹੁਤ ਵੱਡਾ ਐਕਟਰ ਆ। ਇਹ ਤਾਂ ਬਾਈ ਮਤਲਬ ਉਦਾਂ ਸਾਡੀ ਕਿਸੇ ਵਿਸ਼ੇ ਤੇ ਗੱਲ ਚੱਲ ਰਹੀ ਸੀ, ਗੱਲ ਚੱਲਦੇ ਚੱਲਦੇ ਗਿੱਲ ਬਾਈ ਨੇ, ਮਤਲਬ ਗਿੱਲ ਬਾਈ ਕਹਿੰਦਾ ਯਾਰ ਇੱਕ ਇਦਾਂ ਐ ਆ ਐ ਆ ਐ ਆ, ਯਾਰ ਤੁਸੀਂ ਐ ਨਾ ਕਰੋ। ਮਤਲਬ ਉਹ ਜਿਵੇਂ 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 ਕਹਾਣੀ ਸਟਾਰਟ ਕੀਤੀ ਗਿੱਲ ਬਾਈ ਨੇ, ਮੈਨੂੰ ਇਦਾਂ ਲੱਗਿਆ, ਮੈਂ ਕਿਹਾ ਕਿਤੇ ਕੋਈ ਗਾਣੇ ਦਾ ਕਨਸੈਪਟ ਬਣਾ ਰਿਹਾ ਵੀ ਗਾਣੇ ਦਾ ਵੀਡੀਓ ਆਪਾਂ ਇਦਾਂ ਸਟਾਰਟ ਕਰਾਂਗੇ। ਤੇ ਉਹ ਜਦੋਂ ਚੱਲਦੇ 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 ਅੱਧਾ ਘੰਟਾ ਲੰਘ ਗਿਆ ਸਾਨੂੰ ਗੱਡੀ ਡਰਾਈਵ ਕਰਦਿਆਂ ਨੂੰ, ਜਦੋਂ ਇਹ ਰੁਕੇ ਹੀ ਨਾ ਗਿੱਲ ਬਾਈ। ਮੈਂ ਕਿਹਾ ਗਿੱਲ ਬਾਈ ਤੁਸੀਂ ਗਾਣਾ ਦੱਸ ਰਹੇ ਹੋ ਕਿ? ਕਹਿੰਦਾ ਇਹ ਕਹਾਣੀ ਹੈ ਮੇਰੀ, ਮੈਂ ਲਿਖੀ ਆ ਤੇ ਤੂੰ ਸੁਣ। ਤੇ ਜਦੋਂ ਅਸੀਂ ਵਿਚਾਲੇ ਜਾ ਕੇ ਜਿੱਥੇ ਬਾਈ ਨੇ ਕਿਹਾ ਵੀ ਇੱਥੇ ਇੰਟਰਵੈਲ ਹੋਊਗੀ, ਉਦੋਂ ਬਾਅਦ ਚੋਂ ਬਾਈ ਵੀ ਰੋਣ ਲੱਗ ਗਿਆ, ਮੈਂ ਵੀ ਰੋਣ ਲੱਗ ਗਿਆ। ਮੈਂ ਕਿਹਾ ਯਾਰ ਗਿੱਲ ਬਾਈ ਮੂਵੀ ਕਰਾਂਗੇ ਆਪਾਂ ਇਹ, ਚਾਹੇ ਮੈਂ ਕਿਹਾ ਮੈਨੂੰ ਮੇਰੀ ਡਿਫੈਂਡਰ ਵੇਚਣੀ ਪੈ ਜੇ। ਤੇ ਅਸੀਂ ਬਾਈ ਫਿਰ ਹਰਦੀਪ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਹਰਦੀਪ ਬਾਈ ਆਪਾਂ ਮੂਵੀ ਕਰਨੀ ਆ। ਤੇ ਬਸ ਇਦਾਂ ਹੀ ਸਾਰੇ ਭਰਾ ਜੁੜਦੇ ਜੁੜਦੇ ਗੋਲਡ ਬॉय ਬਾਈ ਜੁੜ ਗਿਆ, ਹੈਪੀ ਬਾਈ ਜੁੜ ਗਿਆ, ਭੈਣ ਹੁਣੇ ਜੁੜ ਗਏ, ਜੈਸਮੀਨ ਜੀ ਜੁੜ ਗਏ ਤੇ ਨਰਿੰਦਰ ਭਾਜੀ, ਰੌਂਤਾ ਸਾਹਿਬ ਤਾਂ ਪਹਿਲਾਂ ਹੀ ਜੁੜੇ ਹੋਏ ਸੀ, ਤੇ ਸਿਮਰਜੀਤ ਭਾਜੀ, ਬਹੁਤ ਸਿਰਾ, ਸਾਰੇ ਬੰਦੇ ਸਿਰਾ ਤੇ ਵਧੀਆ ਹੋਊਗਾ ਬਾਈ।
ਯਾਨੀ ਜਿਵੇਂ ਹੁਣੇ ਤੁਹਾਨੂੰ ਹੁਣੇ ਦੱਸਣਾ ਸ਼ੁਰੂ ਹੋ ਗਿਆ ਸੀ ਵੀ ਐਂ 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 10 ਦਿਨ ਤਾਂ ਇਹ ਲਗਾਤਾਰ ਕਹਾਣੀ ਸੁਣੀ ਆ, ਜਿਹਦੇ ਕੋਲੇ ਬਹਿ ਜਾਂਦਾ ਸੀ ਉਹਨੂੰ ਕਹਿੰਦੇ ਵੀ ਰੌਂ ਤੇ ਕਹਾਣੀ ਸੁਣਾਈ। ਇਹਦਾ ਜੌਂਟੀ ਕਹਿੰਦਾ ਵੀ ਮੈਂ ਇੱਕ ਦਿਨ ਜੌਂਟੀ ਨੂੰ ਕਿਹਾ ਕਿਸੇ ਪੋਡਕਾਸਟ ਸ਼ੁਰੂ ਹੋ ਗਿਆ ਨੇ, ਇੱਕ ਦੋ ਗੱਲਾਂ ਸ਼ੁਰੂ ਕਰ ਲਈਆਂ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਕਹਾਣੀ ਸੁਣਾ ਦੂੰ। ਉਹ ਕਹਿੰਦਾ ਇੰਨਾ ਵੀ ਨਾ ਡਰ, ਘਰੇ ਰੋਜ਼ ਸੁਣਾਉਣ ਦੀ ਕੋਸ਼ਿਸ਼ ਕਰਦਾ ਭੁੱਲ ਜਾਂਦਾ। ਵੈਸੇ ਤਾਂ ਜੀ ਕਰਦਾ ਮੈਂ ਸੁਣਾ ਦਿਆਂ।
ਨਹੀਂ ਨਹੀਂ, ਐ ਨਹੀਂ ਕੋਈ ਚੱਕਰ ਵੀ ਗਾਣਾ ਤਾਂ ਯਾਰ ਅਸੀਂ ਤਾਂ ਧੱਕੇ ਨਾਲ ਕਵਾਂਗੇ ਵੀ ਜੀ ਖਾਨ ਗਾਣਾ ਕਰ। ਹੁਣ ਜੇ ਗਾਣਾ ਕਿਸੇ ਹੋਰ ਕਲਾਕਾਰ ਤੋਂ ਕਰਾਵਾਂਗੇ 15 ਲੱਖ ਲੈ ਜੂ, ਇੱਧਰ 15 ਲੱਖ ਰੁਪਈਆ ਬਚੂ ਸਾਡਾ, ਉਹੀ ਮੈਰੀਅਟ 'ਚ ਅਸੀਂ 5 ਦਿਨ ਰੂਮ ਬੁੱਕ ਕਰਾ ਕੇ ਰੱਖਾਂਗੇ।
ਜੈਸਮੀਨ ਦੇ ਕੋਲ ਆ ਰਹੇ ਨੇ ਨਜ਼ਦੀਕ।